ਮਹਾਰਾਣੀ ਜਿੰਦਾ ਦੀ ਜੀਵਨ ਕਾਥਾ ਭਾਗ ਪਹਿਲਾ ਮਹਾਰਾਣੀ ਜਿੰਦਾ ਦੀ ਪਛਾਣ ਮਹਾਰਾਣੀ ਜਿੰਦਾ ਸਿੱਖ ਇਤਿਹਾਸ ਦਾ ਇੱਕ ਅਜਾਹ ਪੰਨਾ ਹੈ ਜੋ ਆਪਣੀ ਅਨੂਠੀ ਚਮਕ ਦੇ ਬਾਵਜੂਦ ਧੂੜਾਂ ਨਾਲ ਭਰਿਆ ਹੋਇਆ ਹੈ ਇਸ ਨੂੰ ਝਾੜ ਕੇ ਸਾਫ਼ ਕਰਕੇ ਇਸ ਦੀ ਅਸਲੀ ਲਿਸ਼ਕ ਅਤੇ ਇਸ ਉੱਪਰ ਲਿਖੀ ਸੰਘਰਸ਼ ਦੀ ਬੇਸ਼ਕੀਮਤੀ ਇਵਾਰਤ ਨੂੰ ਗੋਹ ਨਾਲ ਪੜਿਆ ਨਹੀਂ ਗਿਆ ਇਸ ਦੀ ਨਾ ਤਾਂ ਸਹੀ ਪਛਾਣ ਹੋਈ ਤੇ ਨਾ ਹੀ ਸਹੀ ਮੁੱਲ ਪਿਆ ਕਾਰਨ ਇਹੋ ਹੈ ਕਿ ਉਸ ਵੇਲੇ ਦੇ ਛਾਤਰ ਲੋਕਾਂ ਨੇ ਉਸ ਤੇ ਇਲਜ਼ਾਮਬਾਜ਼ੀ ਦੂਸ਼ਣਬਾਜ਼ੀ ਤੇ ਗਲਤ ਸੂਚਨਾਵਾਂ ਦਾ ਉਹ ਕਹਿਰ ਟਾਇਆ ਕਿ ਉਸ ਦੀ ਅਸਲੀ ਸਖਸ਼ੀਅਤ ਇਲਜ਼ਾਮਾਂ ਦੀ ਇਸ ਢੂੜਹੇਟ ਦੱਬੀ ਗਈ ਢੂੜਾ ਨਾਲ ਇਸ ਸੁਨਹਿਰੀ ਵਰਕੇ ਦਾ ਅਕਸ਼ ਬਿਗਾੜਨ ਵਾਲੇ ਸ਼ਾਹੀ ਦਰਬਾਰ ਦੀ ਡੋਗਰਾ ਟੋਲੀ ਵੀ ਸੀ ਅੰਗਰੇਜ਼ਾਂ ਦੇ ਛੱਡੇ ਹੋਏ ਏਜੰਟ ਮੀਸਨ ਅਤੇ ਸੱਤਾ ਦੀ ਲਾਲਚੀ ਕੁਝ ਹੋਰ ਲੋਕ ਵੀ ਸਨ ਰਾਣੀ ਦਾ ਅਕਸ਼ ਬਿਗਾੜਨ ਦਾ ਸਾਰਾ ਤਾਣਾ-ਮਾਣਾ ਚਲਾਕ ਅੰਗਰੇਜ਼ਾਂ ਦਾ ਬੁਣਿਆ ਹੋਇਆ ਸੀ ਜਿਸ ਵਿੱਚ ਬਹੁਤ ਸਾਰੇ ਲਾਈ ਲਗ ਲੋਕ ਉਲਝ ਗਏ ਇੱਥੋਂ ਤੱਕ ਕਿ ਸਾਡਾ ਹਰਮਨ ਪਿਆਰਾ ਸ਼ਾਇਰ ਸ਼ਾ ਮੁਹੰਮਦ ਵੀ ਇਸ ਪਰਚਲਿਤ ਗਲਤਫਹਿਮੀ ਦਾ ਸ਼ਿਕਾਰ ਹੋ ਗਿਆ ਪਰ ਸਿਆਣੇ ਲੋਕ ਮਹਾਰਾਣੀ ਜਿੰਦਾਦੇਸਵਾ ਅਤੇ ਸਖਸੀਅਤ ਤੇ ਪੂਰਾ ਵਿਸ਼ਵਾਸ ਕਰਦੇ ਸਨ ਉਸ ਨੂੰ ਰਾਜਮਾਤਾ ਕਹਿ ਕੇ ਮਾਨ ਦਿੰਦੇ ਸਨ ਫੌਜ ਉਸ ਦੇ ਖਿਲਾਫ ਕੋਈ ਗੱਲ ਸੁਣਨ ਲਈ ਤਿਆਰ ਨਹੀਂ ਸੀ ਬਲਕਿ ਉਸ ਖਿਲਾਫ ਕੋਈ ਅਫਵਾਹ ਸੁਣ ਕੇ ਫੌਜ ਪੜਗੁਰਦੀ ਸੀ ਤੇ ਮਰਨ ਮਾਰਨ ਨੂੰ ਤਿਆਰ ਹੋ ਜਾਂਦੀ ਸੀ ਆਮ ਜਨਤਾ ਵਿੱਚ ਉਸ ਦਾ ਪੂਰਾ ਸਤਕਾਰ ਸੀ ਉਸ ਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਸਿੱਖ ਫੌਜ ਅਤੇ ਸਾਰੀਨ ਪ੍ਰਜਾ ਤਾਕ ਸਭ ਨੇ ਸਿਰੱਖਾਂ ਤੇ ਬਿਠਾਇਆ ਰਾਨੀ ਦੀ ਇਹੋ ਲੋਕਪ੍ਰੀਤਾ ਹੀ ਅੰਗਰੇਜ਼ਾਂ ਅਤੇ ਸਿੱਖ ਰਾਜ ਦੇ ਅੰਦਰੂਨੀ ਦੁਸ਼ਮਣਾਂ ਨੂੰ ਰੜਕਦੀ ਸੀ ਕਿਸੇ ਵਿਅਕਤੀ ਦੀ ਪਛਾਣ ਤਿੰਨ ਵਸਿੱਲਿਆਂ ਨਾਲ ਸੰਭਵ ਹੈ ਇੱਕ ਉਹ ਪਛਾਣ ਜੋ ਉਸ ਦੇ ਮਾਪੇ ਉਸ ਦਾ ਪਤੀ ਜਾਂ ਪਤਨੀ ਤੇ ਕੁਦਰਤ ਉਸ ਨੂੰ ਬਖਸ਼ਦੇ ਹਨ ਦੂਜੀ ਉਹ ਪਛਾਣ ਜੋ ਆਪਣੇ ਜੀਵਨ ਮਾਰਗ ਤੇ ਚੱਲਦੇ ਆ ਆਪਣੇ ਕੰਮਾਂ ਸੰਘਰਸ਼ਾਂ ਅਤੇ ਸਰਗਰਮੀਆਂ ਨਾਲ ਘਮਾਉਂਦਾ ਹੈ ਤੇ ਤੀਜੀ ਉਹ ਪਛਾਣ ਹੈ ਜੋ ਕਿਸੇ ਸਾਜ਼ਿਸ਼ ਤਹਿਤ ਉਸ ਦੇ ਗਲ ਮੜ ਦਿੱਤੀ ਜਾਂਦੀ ਹੈ ਪਹਿਲੀ ਪਛਾਣ ਨੂੰ ਅਸੀਂ ਪਰਿਵਾਰਿਕ ਪਛਾਣ ਕਹਿ ਸਕਦੇ ਹਾਂ ਦੂਜੀ ਨੂੰ ਅਰਜਿਤ ਪਛਾਣ ਆਖਿਆ ਜਾ ਸਕਦਾ ਹੈ ਤੇ ਤੀਜੀ ਨੂੰ ਆਰੋਪਿਤ ਪਛਾਣ ਦਾ ਨਾਮ ਦਿੱਤਾ ਜਾ ਸਕਦਾ ਹੈ ਰਾਣੀ ਜਿੰਦਾ ਨਾਲ ਜੁੜੀਆਂ ਇਹਨਾਂ ਤਿੰਨ ਪਛਾਣਾਂ ਬਾਰੇ ਗੱਲ ਹੋ ਸਕਦੀ ਹੈ ਕੁਦਰਤ ਨੇ ਉਸ ਨੂੰ ਇੱਕ ਬੇਹਦ ਖੂਬਸੂਰਤ ਦਿਖਵਜੋ ਮਾਲਾ-ਮਾਲ ਕੀਤਾ ਹੁਸਨ ਵਿੱਚ ਉਸ ਦਾ ਕੋਈ ਸਾਨੀ ਨਹੀਂ ਸੀ ਉਸ ਨੂੰ ਕੁਦਰਤ ਨੇ ਸੂਰਤ ਦੇ ਨਾਲ ਨਾਲ ਸਿਰਤ ਵੀ ਬਖਸ਼ੀ ਉਹ ਸੋਹਣੀ ਵੀ ਸੀ ਤੇ ਸਿਆਣੀ ਵੀ ਉਸ ਦੇ ਸਹੱ伴 ਦਾ ਮੋਹਿਆ ਮਹਾਰਾਜਾ ਰਣਜੀਤ ਸਿੰਘ ਆਪਣੇ ਦਿਲ ਹੱਥੋਂ ਮਜਬੂਰ ਹੋ ਗਿਆ ਅਤੇ ਉਸ ਨੇ ਮਹਾਰਾਣੀ ਜਿੰਦਾ ਨਾਲ ਵਿਆਹ ਕਰਵਾ ਲਿਆ ਪਰ ਉਸ ਦੀ ਸਿਆਨਬ ਸਲੀਕੇ ਅਤੇ ਬੋਲਬਾਣੀ ਨੇ ਉਸਦੇ ਦਿਲ ਉੱਪਰ ਜਿੰਦਾਂ ਦਾ ਪੱਕਾ ਕਬਜ਼ਾ ਕਰਵਾ ਦਿੱਤਾ ਉਸਨੇ ਉਸ ਨੂੰ ਬੂਜੀਆਂ ਰਾਣੀਆਂ ਨਾਲੋਂ ਵੱਖਰਾ ਪਿਆਰ ਸਤਕਾਰ ਦਿੱਤਾ ਤੇ ਉਸ ਨੂੰ ਮਹਿਬੂਬਾ ਰਾਣੀ ਦਾ ਖਿਤਾਬ ਦਿੱਤਾ ਦਲੀਪ ਸਿੰਘ ਦੇ ਜਨਮ ਹੁੰਦਿਆਂ ਹੀ ਉਸ ਨੂੰ ਮਹਾਰਾਣੀ ਦਾ ਖਿਤਾਬ ਵੀ ਮਿਲ ਗਿਆ ਮਹਾਰਾਜੇ ਦੀਆਂ ਬਹੁਤ ਸਾਰੀਆਂ ਰਾਣੀਆਂ ਸਨ ਪਰ ਮਹਾਰਾਣੀ ਦਾ ਖਿਤਾਬ ਸਿਰਫ ਦਤਾਰ ਕੌਰ ਅਤੇ ਜਿੰਦਾਂ ਕੋਲ ਹੀ ਸੀ ਜਿੰਦਾ ਦੇ ਹੁਸ਼ਨ ਦੀ ਤਾਰੀਫ਼ ਕਰਦੇ ਆ ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਹਨ ਮੰਨਾ ਸਿੰਘ ਸਰਦਾਰ ਦੇ ਮਹਿਲੀ ਆਈ ਬਹਾਰ ਜੰਮੀ ਦੇਵੀ ਸੁਰਗ ਦੀ ਰੂਪ ਜਿੰਦਾ ਦਾ ਧਾਰ ਪੱਟ ਪੰਗੂੜੇ ਝੂਟ ਦੀ ਕੋਈ ਜਦ ਮੁਟਿਆਰ ਚਰਚਾ ਉਸ ਦੇ ਰੂਪ ਦੀ ਪਹੁੰਚੀ ਸਿੱਖ ਦਰਬਾਰ ਮੋਹਿਆ ਮਨ ਰਣਜੀਤ ਦਾ ਉਹਦੇ ਰੂਪ ਅਪਾਰ ਵਿਆਹੀ ਰਾਣੀ ਆਖਰੀ ਰਤਨਾ ਨਾਲ ਸ਼ਿੰਗਾਰ ਰਾਣੀ ਜਿੰਦਾ ਦੀ ਇਹ ਇੱਕ ਨਵੇਕਲੀ ਪਛਾਣ ਹੀ ਸੀ ਕਿ ਜਿੰਦਾ ਨਾਲ ਵਿਆਹ ਕਰਵਾਉਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਹੋਰ ਕੋਈ ਵਿਆਹ ਨਹੀਂ ਕਰਵਾਇਆ ਜਿੰਦਾ ਨੇ ਦੂਜੀ ਪ੍ਰਕਾਰ ਦੀ ਪਛਾਣ ਆਪ ਬਣਾਈ ਪਹਿਲਾਂ ਤਾਂ ਉਸ ਨੇ ਮਹਾਰਾਜੇ ਦੇ ਜਿਉਂਦਿਆਂ ਆਪਣੇ ਚੰਗੇ ਸੰਸਕਾਰਾਂ ਅਤੇ ਸਲੀਕੇ ਨਾਲ ਉਸ ਨਾਲ ਸਭ ਤੋਂ ਵੱਧ ਨੇੜਤਾ ਸਥਾਪਿਤ ਕਰ ਲਈ ਫਿਰ ਜਨਾਨ ਖਾਨੇ ਦੇ ਅਜਨਬੀ ਮਾਹੌਲ ਵਿੱਚ ਆਪਣੇ ਆਪ ਨੂੰ ਐਨੀ ਸਹਜਤਾ ਅਤੇ ਐਨੀ ਸਿਆਣਪ ਨਾਲ ਫਿੱਟ ਕੀਤਾ ਕਿ ਦੂਜੀਆਂ ਰਾਣੀਆਂ ਦੀ ਵੀ लाडली ਬਣ ਗਈ। ਦਾਸੀਆਂ ਦੇ ਵਿਸ਼ੇਸ਼ ਆਕਰਸ਼ਣ ਅਤੇ ਸਤਿਕਾਰ ਦਾ ਪਾਤਰ ਬਣ ਗਈ। ਕਿਹਾ ਜਾਂਦਾ ਹੈ ਕਿ ਬੰਦਾ ਆਪਣੀ ਲਿਖਤ ਤੋਂ ਅਤੇ ਆਪਣੇ ਬੋਲਾਂ ਤੋਂ ਪਛਾਣਿਆ ਜਾਂਦਾ ਹੈ। ਭਾਵੇਂ ਉਸਨੇ ਅੰਗਰੇਜ਼ਾਂ ਨੂੰ ਸਿਰਫ ਤਿੰਨ ਚਿੱਠੀਆਂ ਲਿਖੀਆਂ ਉਹ ਵੀ ਉਦੋਂ ਜਦੋਂ ਸਿੱਖ ਰਾਜ ਤੇ ਕਬਜ਼ਾ ਹੋਣ ਤੋਂ ਬਾਅਦ ਉਸ ਨੂੰ ਉਹਦੇ ਪੁੱਤਰ ਤੋਂ ਵਿਛੋੜ ਕੇ ਬੰਦੀ ਬਣਾ ਲਿਆ ਗਿਆ ਸੀ। ਉਹਨਾਂ ਚਿੱਠੀਆਂ ਵਿੱਚ 90 ਦੁਲੇ ਸੰਖੇਪ ਸ਼ਬਦਾਂ ਵਿੱਚ ਆਪਣੇ ਮਨ ਦੀ ਤਿੱਖੀ वेदना ਨੂੰ ਉਸ ਨੇ ਇੰਜ ਪ੍ਰਗਟ ਕੀਤਾ ਸੀ ਜਿਵੇਂ ਕੋਈ ਸ਼ਾਇਰ ਬਹੁਤ ਵੱਡੀ ਗੱਲ ਦੋ ਲਾਈਨਾਂ ਦੇ ਇੱਕੋ ਸ਼ੇਅਰ ਵਿੱਚ ਪ੍ਰਗਟਿੰਦਾ ਹੈ। ਇਹਨਾਂ ਵਿੱਚ ਜਜ਼ਵਾਦ ਦੀ ਸ਼ਿੱਦਤ ਵੀ ਹੈ, ਵਿਅੰਗ ਵੀ ਹੈ, ਤੇ ਸ਼ਿਕਵਾ ਵੀ। ਇਸੀ ਤਰ੍ਹਾਂ ਉਸਦੀ ਆਵਾਜ਼ ਵਿੱਚ ਬੜਾ ਗੜਕਾ ਸੀ ਵੱਡੇ ਵੱਡੇ ਅਹਲਕਾਰ ਵੀ ਉਸਦੀ ਆਵਾਜ਼ ਅੱਗੇ ਮੌਨ ਹੋ ਜਾਂਦੇ ਸਨ ਉਸਦੀ ਆਵਾਜ਼ ਬਾਰੇ ਅੰਗਰੇਜ਼ਾਂ ਵਿੱਚ ਇਹ ਪ੍ਰਚਲਿਤ ਸੀ ਕਿ ਉਸਦੀ ਆਵਾਜ਼ ਦਾ ਲਹਿਜਾ ਇੰਗਲੈਂਡ ਦੀ ਮਹਾਰਾਣੀ ਐਲੀਜ਼ਾਬੈਥ ਨਾਲ ਮਿਲਦਾ ਜੁਲਦਾ ਸੀ ਜਿਸ ਵਿੱਚ ਸਿਆਣਪ ਵੀ ਸੀ ਗੰਭੀਰਤਾ ਵੀ ਅਤੇ ਸ਼ਾਹੀ ਰੋਪ ਦਰ ਵੀ ਇਸੇ ਕਰਕੇ ਜਦੋਂ ਉਹ ਫੌਜੀ ਅਫਸਰਾਂ ਨੂੰ ਅਹੰਕਾਰਾਂ ਨੂੰ ਜਾਂ ਦਰਬਾਰ ਨੂੰ ਸੰਬੋਧਨ ਕਰਦੀ ਸੀ ਤਾਂ ਉਸਦੀ ਆਵਾਜ਼ ਸਭ ਨੂੰ ਕੀਲ ਲੈਂਦੀ ਸੀ ਤੇ ਸੁਣਨ ਵਾਲੇ ਨੂੰ ਵਿਰੋਧ ਕਰਨਾ ਭੁੱਲ ਹੀ ਜਾਂਦਾ ਸੀ ਸਿੱਖ ਰਾਜ ਨੂੰ ਟਿਕਰਨ ਤੋਂ ਬਚਾਉਣ ਲਈ ਅਤੇ ਇਸ ਨੂੰ ਫਿਰ ਤੋਂ ਆਪਣੇ ਪੈਰਾਂ 'ਤੇ ਖੜੇ ਕਰਨ ਦੇ ਸੰਘਰਸ਼ ਵਿੱਚ ਪੈ ਕੇ ਉਸਨੇ ਇੱਕ ਬਖਰੀ ਪਛਾਣ ਬਣਾ ਲਈ ਇਹ ਉਸਦੀ ਅਰਜੀਤ ਪਛਾਣ ਸੀ ਇਸ ਸੰਘਰਸ਼ ਦੌਰਾਨ ਉਸ ਬੇਲੀ ਅਜਿਹੇ ਗੁਣ ਉੱਭਰ ਕੇ ਸਾਹਮਣੇ ਆਏ ਜੋ ਕਿਧਰੇ ਲੁਕੇ ਪਏ ਸਨ ਉਹ ਭਾਵੇਂ ਇਕ ਰਜਵਾੜਾ ਕਰਾਣੇ ਦੀ ਹੁਦਾਇਸ਼ ਨਹੀਂ ਸੀ ਪਰ ਉਸ ਵਿੱਚ ਗਜਬ ਦੀ ਰਾਜੀ ਸੂਝ ਸੀ ਉਸ ਨੂੰ ਪਤਾ ਸੀ ਕਿ ਕਿਹੜਾ ਮੋਹਰਾ ਕਿੱਧਰ ਚੱਲੇਗਾ ਕਿੱਧਰ ਸ਼ਹਿਦ ਹੈ ਤੇ ਕਿੱਧਰ ਮਾਰ ਉਸ ਨੂੰ ਪਤਾ ਸੀ ਕਿ ਸਿਆਸਤ ਵਿੱਚ ਬੋਲਣਾ ਵੀ ਜ਼ਰੂਰੀ ਹੈ ਪਰ ਮੌਨ ਰਹਿ ਕੇ ਸਥਿਤੀ ਦਾ ਜਾਇਜ਼ਾ ਲੈਣਾ ਉਸ ਤੋਂ ਵੀ ਜ਼ਰੂਰੀ ਹੈ ਉਸ ਸਮੇਂ ਦੇ ਗਵਰਨਰ ਜਨਰਲ ਲਾਰਡ ਐਲਬ੍ਰੋ ਨੇ ਲੰਡਨ ਦੇ ਸੈਕਟਰੀ ਆਫ ਸਟੇਟ ਨੂੰ ਭੇਜੀ ਆਪਣੀ ਰਿਪੋਰਟ ਵਿੱਚ ਲਿਖਿਆ ਸੀ ਮੈਨੂੰ ਮਹਾਰਾਣੀ ਦੇ ਵਿਵਹਾਰ ਦੀ ਸੂ ਲੈਂਦਿਆਂ ਇਹ ਪੱਕਾ ਹੋ ਗਿਆ ਕਿ ਪੰਜਾਬ ਨੂੰ ਮਰਦਾਂ ਵਾਂਗ ਜੇ ਕਿਸੇ ਨੇ ਸਮਝਿਆ ਹੈ ਤਾਂ ਉਹ ਰਾਣੀ ਜਿੰਦਾ ਹੈ ਉਸ ਨੂੰ ਉਹਨਾਂ ਸਾਰੇ ਗਦਾਰਾਂ ਦੀ ਪਛਾਣ ਹੋ ਗਈ ਸੀ ਜੋ ਨਮਕ ਤਾਂ ਸਿੱਖ ਰਾਜ ਦਾ ਖਾਂਦੇ ਸਨ ਪਰ ਇਸ ਨੂੰ ਦੀਮਕ ਬਾਗ ਅੰਦਰੇ ਅੰਦਰ ਖੋਖਲਾ ਕਰ ਰਹੀ ਸਨ ਉਸ ਦੀ ਇਨਾ ਘਰ ਦੀ ਪੇਤੀਆਂ ਦੇ ਨਾਲ-ਨਾਲ ਛਾਤਰ ਅੰਗਰੇਜ਼ਾਂ ਉੱਪਰ ਵੀ ਪੂਰੀ ਨਜ਼ਰ ਸੀ ਇਹ ਸਾਰਾ ਕੁਝ ਉਦੋਂ ਉਸ ਦੀ ਸ਼ਖਸੀਅਤ 'ਚ ਉਜਾਗਰ ਹੋਇਆ ਜਦੋਂ ਉਹ ਪਰਦਾ ਲਾ ਕੇ ਮਰਦਾਵਾਂ ਸਿਆਸੀ ਮੈਦਾਨਾਂ ਵਿੱਚ ਕੁੱਦ ਪਈ ਦਲੇਰੀ ਦਾ ਗੁਣ ਉਸ ਦਾ ਅਜਹਲ ਲਸਾਨੀ ਗੁਣ ਸੀ ਜਿਸ ਨੇ ਨਾ ਸਿਰਫ ਸੰਘਰਸ਼ ਦੇ ਸਮਿਆਂ 'ਚ ਉਸ ਦੀ ਰਹਿਨੁਮਾਈ ਕੀਤੀ ਸਗੋਂ ਉਸ ਦੀ ਸਖਸ਼ੀਅਤ ਨੂੰ ਇੱਕ ਬਿਲਖਣ ਆਂਬਾ ਵੀ ਬਖਸ਼ੀ ਅਤੇ ਉਸ ਦੇ ਦੁਸ਼ਮਣਾਂ ਨੂੰ ਸਹਿਮ ਦੀ ਅਵਸਥਾ ਵਿੱਚ ਪਾਈ ਰੱਖਿਆ ਉਸ ਦੀ ਦਲੇਰੀ ਦੀ ਆਪਣੇ ਵੀ ਸਿਖਤ ਕਰਦੇ ਸਨ ਤੇ ਬਗਾਨੇ ਵੀ ਉਸ ਦੀ ਦਲੇਰੀ ਨੇ ਸਿੱਖ ਰਾਜ ਦੇ ਡੁੱਬਦੇ ਹੋਏ ਜਹਾਜ਼ ਨੂੰ ਬਚਾਉਣ ਦਾ ਪੂਰਾ ਤਾਨ ਲਾਇਆ ਉਸ ਦੀ ਦਲੇਰੀ ਦੀ ਸਿਖਤਾਂ ਅੰਗਰੇਜ਼ ਵੀ ਕਰਦੇ ਸਨ ਲਾਰਡ ਐਲਨ ਬਰੋ ਨੇ ਲਿਖਿਆ ਕਿ ਸਿੰਧ ਦੇ ਅਮੀਰਾਂ ਨਾਲ ਉਸ ਨੂੰ ਨਿਜਤਨਾ ਸੌਖਾ ਹੈ ਪਰ ਮਹਾਰਾਣੀ ਜਿੰਦਾ ਨਾਲ ਨਿਜਤਨਾ ਔਖਾ ਕਿਉਂਕਿ ਉਹ ਡਿੜ੍ਹ ਹੌਸਲੇ ਵਾਲੀ ਔਰਤ ਹੈ ਇਸ ਗੱਲ ਦਾ ਸਬੂਤ ਉਦੋਂ ਮਿਲ ਗਿਆ ਜਦੋਂ ਮਹਾਰਾਣੀ ਜਿੰਦਾ ਨੂੰ ਚਨਾਰ ਦੇ ਕਿਲੇ ਵਿੱਚ ਭਾਰੀ ਸੁਰੱਖਿਆ ਹੇਠ ਕੈਦ ਕੀਤਾ ਗਿਆ ਪਰ ਉਹ ਭੇਸ ਬਦਲ ਕੇ ਅਤੀ ਪਹਿਰੇਦਾਰਾਂ ਨੂੰ ਬੇਵਕੂਫ ਬਣਾ ਕੇ ਰਾਤੋਂ ਰਾਤ ਉਥੋਂ ਫਰਾਰ ਹੋ ਗਈ ਅਤੇ ਪਤਾ ਨਹੀਂ ਕਿਹੜੇ ਰਸਤਿਆਂ ਤੇ ਕਿ ਨੀਆਂ ਮੁਸ਼ਕਲਾਂ ਨਾਲ ਚੱਲਦੀ ਹੋਈ ਨੇਪਾਲ ਦੀ ਰਾਜਸਤਾਨੀ ਕਾਠ ਮੰਡੂ ਵਿੱਚ ਉੱਥੋਂ ਦੇ ਮਹਾਰਾਜਾ ਦੇ ਦਰਬਾਰ ਵਿੱਚ ਜਾ ਪਹੁੰਚੀ ਉਹ ਸੱਚਮੁੱਚ ਲੋ ਨਾਰੀ ਸੀ ਜਿਸ ਦਾ ਹੌਸਲਾ ਇੰਨਾ ਮਜ਼ਬੂਤ ਸੀ ਕਿ ਉਹ ਤੂਫਾਨਾਂ ਨਾਲ ਸਿੱਧੀ ਟੱਕਰ ਲੈਂਦੀ ਸੀ ਇਤਿਹਾਸਕਾਰ ਕੇਹਰ ਸਿੰਘ ਮਠਾਰੂ ਤੇ ਸਰੂਪ لال ਕੈਲੇ ਨੇ ਸ਼ਾਇਦ ਏਸੀ ਲਈ ਹੀ ਆਪਣੀ ਕਿਤਾਬ ਦਾ ਸਿਰਲੇਖ ਮਹਾਰਾਣੀ ਜਿੰਦਾ ਆਇਰਨ ਲੇਡੀ ਰੱਖਿਆ ਹੈ ਅੰਗਰੇਜ਼ ਉਸਦੀ ਦਲੇਰੀ ਤੋਂ ਡਰਦੇ ਹਾਂ ਉਸ ਨੂੰ ਪੰਜਾਬ ਦੀ ਮੈਸਾਲੀਨਾ ਆਖਿਆ ਕਰਦੇ ਸਨ ਮੈਸਾਲੀਨਾ ਦਾ ਜ਼ਿਕਰ ਰੋਮਨ ਇਤਿਹਾਸ ਵਿੱਚ ਆਉਂਦਾ ਹੈ ਉਹ ਰੋਮਨ ਸਮਰਾਟ ਕਲੋਡੀਸ ਦੀ ਤੀਜੀ ਪਤਨੀ ਸੀ ਉਹ ਰੋਮਨ ਸਮਰਾਟ ਨੀਰੋ ਦੀ ਚਚੇਰੀ ਭੈਣ ਸੀ ਉਹ ਬਹੁਤ ਸ਼ਕਤੀਸ਼ਾਲੀ ਤੇ ਪ੍ਰਭਾਵਸ਼ਾਲੀ ਸੀ ਆਪਣੇ ਪਤੀ ਬ੍ਰੁੱਦ ਸਾਜ਼ਿਸ਼ ਰਚਨ ਦੇ ਦੋਸ਼ ਅਧੀਨ ਉਸਤੇ ਮੁਕੱਦਮਾ ਚੱਲਿਆ ਉਸ ਦੀ ਪ੍ਰਸਿੱਧੀ ਦੀ ਵਜ੍ਹਾ ਭਾਵੇਂ ਸਿਆਸੀ ਬਿਤਕਰੀ ਦੀ ਉਪਜ ਸੀ ਪਰ ਆਧੁਨਿਕ ਕਲਾ ਤੇ ਸਾਹਿਤ ਨੇ ਉਸਦੀ ਸਾਰੀ ਬਦਨਾਮੀ ਧੋ ਕੇ ਉਸ ਨੂੰ ਅਸਲੀ ਪਛਾਣ ਦਿੱਤੀ ਇੰਜ ਮੈਸਾਲੀਨਾ ਦਲੇਰੀ ਅਤੇ ਰਾਜਸੀ ਸੂਝ ਦਾ ਪ੍ਰਤੀਕ ਬਣ ਗਈ ਇਸੇ ਲਈ ਰਾਣੀ ਜਿੰਦਾ ਦੀ ਦਲੇਰੀ ਦੀ ਪ੍ਰਸ਼ੰਸਾ ਕਰਨ ਲਈ ਅੰਗਰੇਜ਼ ਉਸ ਦੀ ਤੁਲਨਾ ਮੈਸਾਲੀਨਾ ਨਾਲ ਕਰਦੇ ਸਨ ਅਤੇ ਉਸ ਨੂੰ ਪੰਜਾਬ ਦੀ ਮੈਸਾਲੀਨਾ ਕਹਿੰਦੇ ਸਨ ਮਹਾਰਾਣੀ ਜਿੰਦਾ ਉੱਪਰ ਹੂਣੀ ਨੇ ਜੋ ਕਹਿਰ ਵਰਤਾਇਆ ਅਤੇ ਨੇ ਦੋਸ਼ ਤੇ ਨੇਕ ਇਰਾਦੇ ਹੋਣ ਦੇ ਬਾਵਜੂਦ ਉਸ ਨੂੰ ਐਨਾ ਰੋਲਣਾ ਪਿਆ ਮਾਂ ਪੁੱਤ ਨੂੰ अनेका ਕਸ਼ਟ ਸਹਿਨੇ ਪਏ ਤੇ ਮਰਨ ਬਾਅਦ ਵੀ ਦੇਸ ਦੀ ਮਿੱਟੀ ਨਸੀਬ ਨਹੀਂ ਹੋਈ ਇਹ ਅਜਹੀ ਦੁਖਾਂਤ ਨੂੰ ਮੁੱਖ ਰੱਖਦਿਆਂ ਗਿਆਨੀ ਸੋਹਣ ਸਿੰਘ ਸੀਤਲ ਉਸ ਦੀ ਪਛਾਣ ਇੱਕ ਦੁਖੀ ਮਾਂ ਅਤੇ ਰਾਣੀ ਹੋਣ ਦੇ ਬਾਵਜੂਦ ਫਕੀਰਾਂ ਵਾਲੀ ਜ਼ਿੰਦਗੀ ਜਿਉਣ ਵਾਲੀ ਦਰবেশਨੀ ਵਜੋਂ ਕਰਦਾ ਹੈ ਉਹ ਜਿੰਦਾਂ ਨੂੰ ਸ਼ਾਹੀ ਫਕੀਰਨੀ ਕਹਿ ਕੇ ਸੰਬੋਧਨ ਕਰਦਾ ਹੈ ਕਿ ਜਿੰਦਾਂ ਤੇ ਦਲੀਪ ਸਿੰਘ ਨੂੰ ਦੁਖੀਏ ਮਾਂ ਪੁੱਤ ਆਖਦਾ ਹੈ ਮਹਾਰਾਣੀ ਜਿੰਦਾਬੀ ਤੀਜੀ ਕਿਸਮ ਦੀ ਪਛਾਣ ਉਹ ਹੈ ਜੋ ਨਾ ਤਾਂ ਉਸ ਨੂੰ ਕੁਦਰਤ ਜਾਂ ਪਰਿਵਾਰ ਚੋਂ ਮਿਲੀ ਤੇ ਨਾ ਹੀ ਉਸ ਨੇ ਆਪ ਅਰਜਿਤ ਕੀਤੀ ਜਾਂ ਕਮਾਈ ਇਹ ਉਹ ਪਛਾਣ ਹੈ ਜੋ ਬਖ ਬਖ ਸਾਜ਼ਿਸ਼ਾਂ ਅਫਵਾਹਾਂ ਸਾੜਿਆਂ ਰਾਜਨੀਤਿਕ ਚਾਲਾਂ ਦੇ ਸਿੱਟੇ ਵਜੋਂ ਉਸ ਉੱਪਰ ਥੋਪੀ ਗਈ ਜਾਂ આરોਪਿਤ ਕੀਤੀ ਗਈ ਇਸ ਦਾ ਮਕਸਦ ਸਿਰਫ ਉਸ ਨੂੰ ਬਦਨਾਮ ਕਰਕੇ ਉਸ ਦਾ ਅਕਸ ਖਰਾਬ ਕਰਨਾ ਸੀ ਤੇ ਉਸ ਦੇ ਹੌਸਲੇ ਨੂੰ ਤੋੜਨਾ ਸੀ ਪਰ ਅਜਾਹਾ ਅੰਸ਼ਿਕ ਰੂਪ ਚ ਹੀ ਹੋ ਸਕਿਆ ਪੂਰੀ ਤਰ੍ਹਾਂ ਨਾਲ ਨਹੀਂ ਕਿਉਂਕਿ ਸਿੱਖ ਫੌਜ ਅਤੇ ਆਮ ਪਰਜਾ ਮਹਾਰਾਣੀ ਦੇ ਨੇਕ ਮਕਸਦ ਦਲੇਰੀ ਚੰਗੇ ਆਚਰਣ ਤੋਂ ਬੇहद ਪ੍ਰਭਾਵਿਤ ਸੀ ਉਸ ਵਾਰੀ ਗਲਤ ਵਿਆਨੀ ਸੁਣਨ ਲਈ ਤਿਆਰ ਨਹੀਂ ਸੀ ਅਫਵਾਹਾਂ ਫੈਲਾਉਣ ਦੇ ਪਿੱਛੇ ਭਾਵੇਂ ਅੰਗਰੇਜ਼ਾਂ ਦਾ ਹੀ ਹੱਥ ਸੀ ਪਰ ਪੰਜਾਬ ਦੇ ਬਹੁਤ ਸਾਰੇ ਚੰਗੇ-ਚੰਗੇ ਅਤੇ ਲੋਕਪ੍ਰੀਏ ਲੋਕ ਵੀ ਇਨ੍ਹਾਂ ਅਫਵਾਹਾਂ ਦੇ ਹੱਥਕੰਡੇ ਬਣ ਗਏ ਪਹਿਲਾਂ ਅੰਗਰੇਜ਼ਾਂ ਨੇ ਸਿੱਧੇ ਰੂਪ ਵਿੱਚ ਰਾਣੀ ਦੇ ਚਰਿੱਤਰ ਤੇ ਦੂਸ਼ਣ ਲਾਉਣੇ ਸ਼ੁਰੂ ਕੀਤੇ ਪਰ ਇਸ ਦਾ ਉਲਟਾ ਅਸਰ ਹੋਇਆ ਜੋ ਵੀ ਸੁਣਦਾ ਸੀ ਸੁਣ ਕੇ ਭੜਕ ਜਾਂਦਾ ਸੀ ਫੌਜ ਦੇਹ ਦੂਸ਼ਣ ਸੁਣ ਕੇ ਮਰਨ ਮਾਰਨ ਲਈ ਤਿਆਰ ਹੋ ਗਈ ਕੋਈ ਯਕੀਨ ਹੀ ਨਹੀਂ ਸੀ ਕਰ ਰਿਹਾ ਅੰਗਰੇਜ਼ਾਂ ਨੂੰ ਜਾਪਿਆ ਕਿ ਕੁਝ ਕਰਕੇ ਉਹ ਆਪਣੀ ਕਵਰ ਆ ਪੁੱਟ ਲੈਣਗੇ ਤੇ ਉਹਨਾਂ ਨੂੰ ਲੈਣੇ ਦੇ ਦੇਣੇ ਪਹ ਜਾਣਗੇ ਉਹਨਾਂ ਨੇ ਅਜਹੀਆਂ ਅਫਵਾਹਾਂ ਉਡਾਉਣੀਆਂ ਬੰਦ ਕਰ ਦਿੱਤੀਆਂ ਪਰ ਡੋਗਰੇ ਸਰਦਾਰਾਂ ਤੇ ਸਿੱਖ ਰਾਜ ਸ਼ਾਮਲ ਅੰਗਰੇਜ਼ੀ ਏਜੰਟਾਂ ਨੂੰ ਤਾਂ ਜਿੰਦਾ ਨੂੰ ਬਦਨਾਮ ਕਰਨ ਦੀ ਸਖਤ ਲੋੜ ਸੀ ਤਾਂ ਕਿ ਉਹਨਾਂ ਦੀ ਅੰਗਰੇਜ਼ਾਂ ਨਾਲ ਮਿਲੀ ਭੁਗਤਾ ਕਿਸੇ ਨੂੰ ਪਤਾ ਨਾ ਲੱਗੇ ਸਗੋ ਸਾਰਾ ਦੋਸ਼ ਜਿੰਦਾ ਦੇ ਸਿਰ ਆ ਜਾਵੇ ਉਹ ਸਿੱਖ ਫੌਜ ਦੇ ਆਮ ਲੋਕਾਂ ਨਾਲੋਂ ਟੁੱਟ ਜਾਵੇ ਉਹ ਜੀ ਪਰ ਕੇ ਸੱਤਾ ਦੀ ਖੇਡ ਖੇਡਣ ਉਹਨਾਂ ਨੇ ਗੱਲਾਂ ਫਲਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਜਿੰਦਾ ਅੰਦਰ ਖਾਤੇ ਅੰਗਰੇਜ਼ਾਂ ਨਾਲ ਮਿਲੀ ਹੋਈ ਹੈ ਕਦੇ ਕਹਿਣ ਕੀ ਜਿੰਦਾ ਪੰਜਾਬ ਨੂੰ ਅੰਗਰੇਜ਼ਾਂ ਕੋਲ ਵੇਚਣਾ ਚਾਹੁੰਦੀ ਹੈ ਵੇਚਣਾ ਉਹ ਆਪ ਚਾਹੁੰਦੇ ਸਨ ਡੋਗਰੇ ਸੰਧਾਵਾਲੀਏ ਸਭ ਅੰਗਰੇਜ਼ੀ ਏਜੰਟਾਂ ਤੋਂ مشਵਰੇ ਲੈਂਦੇ ਸਨ ਸਾਰੀ ਖੇਡ ਲੁਧਿਆਣੇ ਬੈਠੇ ਅੰਗਰੇਜ਼ ਕੰਟਰੋਲ ਕਰ ਰਹੇ ਸਨ ਇਹ ਵੀ ਕਿਹਾ ਜਾਂਦਾ ਹੈ ਕਿ ਸ਼ੇਰ ਸਿੰਘ ਨੇ ਮਹਾਰਾਜਾ ਬਣ ਲਈ ਅੰਗਰੇਜ਼ਾਂ ਤੋਂ ਮਦਦ ਮੰਗੀ ਸੀ ਅਤੇ ਬਦਲੇ ਵਿੱਚ ਲਾਹੌਰ ਦਰਬਾਰ ਦੇ ਸਲਾਨਾ maal 2 ਰੁਪਏ ਵਿੱਚ 6 ਆਨੇ ਕਿੱਸਾ ਦਿਨਾਵੀ ਮੰਨਿਆ ਸੀ ਅੰਦਰ ਖਾਤੇ ਇਹ ਖੇਡ ਚੱਲ ਰਹੀ ਸੀ ਤੇ ਬਦਨਾਮ ਕਰਨ ਦੀ ਕੋਸ਼ਿਸ਼ ਜਿੰਦਾਂ ਨੂੰ ਕੀਤੀ ਜਾਂਦੀ ਸੀ ਅਜਾਹੀ ਅਫਵਾਹਾਂ ਦੇ ਦੌਰ ਵਿੱਚ ਕੁਝ ਸੰਜੀਦਾ ਤੇ ਲੋਕਪਰੀਏ ਲੋਕ ਵੀ ਅਫਵਾਹਾਂ ਦਾ ਸ਼ਿਕਾਰ ਹੋ ਗਏ ਇਹਨਾਂ ਵਿੱਚੋਂ ਇੱਕ ਸ਼ਾ ਮੁਹੰਮਦ ਸੀ ਜਿਸਨੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਵਿੱਚ ਕਈ ਬੰਦ ਮਹਾਰਾਣੀ ਨੂੰ ਐਗਲੋ ਸਿੱਖ ਲੜਾਈ ਦੀ ਜੜ ਸਿੱਧ ਕਰਨ ਦੀ ਲੇਖੇ ਲਾ ਦਿੱਤੀ ਕੁਝ ਡੋਗਰਿਆਂ ਨੇ ਕੀਤਾ ਉਹ ਸਾਰਾ ਕੁਝ ਸ਼ਾ ਮੁਹੰਮਦ ਨੇ ਰਾਣੀ ਜਿੰਦਾ ਦੇ ਸਿਰ ਮੜ ਦਿੱਤਾ ਅਤੇ ਉਸ ਨੂੰ ਖਲਨਾਇਕਾ ਸਿੱਧ ਕਰਨ ਲਈ ਕੋਈ ਕਸਰ ਨਹੀਂ ਛੱਡੀ ਅਰਜੀ ਲਿਖੀ ਫਰੰਗੀ ਨੂੰ ਕੁੰਜ ਗੋਸ਼ੇ ਪਹਿਲਾਂ ਆਪਣੀ ਸੁਖ ਆਨੰਦ ਵਾਰੀ ਤੇਰੇ ਵੱਲ ਮੈਂ ਫੌਜਾਂ ਨੂੰ ਤੂਰਨੀ ਹਾਂ ਖੱਟੇ ਕਰੀ ਤੂੰ ਇਹਨਾਂ ਦੇ ਦੰਦ ਵਾਰੀ ਸਿੰਘਾ ਭੋਲਿਆ ਮੂਲਨ ਸਹੀ ਕੀਤਾ ਗੁੱਜਾ ਕਰਨ ਲੱਗੀ ਸਾਡਾ ਘਾਤ ਮਾਈ ਸ਼ਾ ਮੁਹੰਮਦ ਦਾ ਇਸ ਰਾਣੀ ਜਿੰਦਾ ਕੌਰ ਸਾਰੇ ਦੇਸ਼ ਦਾ ਫਰਸ਼ ਉਠਾਈ ਦਿੱਤਾ ਅਸਲ ਵਿੱਚ ਬਹੁਤ ਸਾਰੇ ਹੋਰ ਅਣਮਪੋਲ ਲੋਕਾਂ ਵਾਂਗ ਸ਼ਾ ਮੁਹੰਮਦ ਵੀ ਡੋਗਰਿਆਂ ਤੇ ਅੰਗਰੇਜ਼ੀ ਏਜੰਟਾਂ ਦੁਆਰਾ ਫੜਾਈਆਂ ਅਫਵਾਹਾਂ ਦਾ ਸ਼ਿਕਾਰ ਹੋ ਗਿਆ ਸੀ ਪਿਆਰਾ ਸਿੰਘ ਪਦਮ ਲਿਖਦੇ ਹਨ ਡੋਗਰਿਆਂ ਸਾਰੀਆਂ ਸਾਜ਼ਿਸ਼ਾਂ ਕਰਕੇ ਅਖੀਰ ਸਾਰੀ ਗੱਲ ਜਿੰਦਾ ਸਿਰ ਲਾਈ ਕਿ ਇਸਨੇ ਅੰਗਰੇਜ਼ੀ ਫੌਜਾਂ ਨੂੰ ਬਲਾਵਾ ਦਿੱਤਾ ਤੇ ਇਹੋ ਖਾਲਸਾ ਫੌਜ ਦੀ ਤਬਾਹੀ ਲਈ ਜ਼ਿੰਮੇਵਾਰ ਹੈ ਪ੍ਰੋਪਗੈਂਡੇ ਕਾਰਨ ਕਬੀ ਨੇ ਇਹੋ ਮੰਨ ਲਿਆ ਜਦੋਂ ਕਿ ਇਹ ਇਤਿਹਾਸਿਕ ਹਕੀਕਤ ਨਹੀਂ ਸੀ ਡਾਕਟਰ ਗੰਢਾ ਸਿੰਘ ਨੇ ਆਪਣੀ ਪੁਸਤਕ ਪੰਜਾਬ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਵਿੱਚ ਜਿੰਦਾ ਦੇ ਨਿਰਦੋਸ਼ ਹੋਣਾ ਸਿੱਧ ਕਰਨ ਲਈ ਲੋਹੜੀ ਦੇ ਦੋਸ਼ੀ ਵੀ ਪੇਸ਼ ਕਰ ਦਿੱਤੇ ਸਨ ਅਤੇ ਇਸ ਪੇਜ ਤੋਂ ਪਰਦਾ ਚੁੱਕ ਦਿੱਤਾ ਹੈ ਦੀ ਸਿੱਖ ਰਾਜ ਦੀ ਬਰਵਾਦੀ ਦੀ ਅਸਲ ਜੜਾ ਰਾਜਾ ਗੁਲਾਬ ਸਿੰਘ ਡੋਗਰਾ ਮਿਸ਼ਰ ਲਾਲ ਸਿੰਘ ਅਤੇ ਮਿਸ਼ਰ ਤੇ ਸਿੰਘ ਸਨ ਡਾਕਟਰ ਗੰਡਾ ਸਿੰਘ ਨੇ ਇਨ੍ਹਾਂ ਤਿੰਨ ਵੱਡੇ ਗਦਾਰ ਆਖਿਆ ਉਹ ਲਿਖਦੇ ਹਨ ਲੜਾਈ ਸ਼ੁਰੂ ਹੋਣ ਜਾਣ ਤੋਂ ਪਹਿਲਾਂ ਬ੍ਰੈਡਫੁੱਟ ਦੀ ਇਹ ਵੀ ਜ਼ਿੰਮੇਵਾਰੀ ਸੀ ਕਿ ਕਾਫੀ ਹੱਦ ਤੱਕ ਸਫਲਤਾ ਪਹਿਲਾਂ ਹੀ ਪ੍ਰਾਪਤ ਕਰ ਲਵੇ ਜਿਸ ਦਾ ਕਿ ਐਲਨ ਡਰੋਨੀ ਬਲਿੰਕਟਨ ਨੂੰ ਪ੍ਰੋਸਾ ਦਿੱਤਾ ਹੋਇਆ ਸੀ ਇਹ ਸਫਲਤਾ ਦਾ ਤਾਂ ਹੀ ਪੱਕਾ ਯਕੀਨ ਹੋ ਸਕਦਾ ਸੀ ਜੇ ਲਾਹੌਰ ਰਾਜ ਦੇ ਕੁਝ ਵੱਡੇ ਆਗੂਆਂ ਤੇ ਸਰਦਾਰਾਂ ਨੂੰ ਅੰਦਰੋਂ-ਅੰਦਰ ਆਪਣੇ ਨਾਲ ਗੰਡ ਲਿਆ ਜਾਂਦਾ ਤਾਂ ਕਿ ਸਾਰੇ ਕੰਮ ਅੰਗਰੇਜ਼ ਦੀ ਇੱਛਾ ਅਨੁਸਾਰ ਹੁੰਦੇ ਜਾਂਦੇ ਅਤੇ ਵੇਲੇ ਸਿਰ ਉਹ ਪੋਲੀਟੀਕਲ ਏਜੰਟ ਦੇ ਇਸ਼ਾਰੇ ਉੱਤੇ ਚੱਲਦੇ ਰਹਿੰਦੇ ਇਸ ਮਤਲਬ ਲਈ ਰਾਜਾ ਗੁਲਾਬ ਸਿੰਘ ਡੋਗਰਾ ਮਿਸ਼ਰ ਲਾਲ ਸਿੰਘ ਵਜੀਰ ਅਤੇ ਮਿਸ਼ਰ ਤੇਜ ਸਿੰਘ ਕਮਾਂਡਰ ਇਨ ਚੀਫ ਅੰਗਰੇਜ਼ਾਂ ਨੂੰ ਚੰਗ ਹੱਥ ਠੋਕੇ ਲੱਭ ਪਏ ਜਿਨ੍ਹਾਂ ਨੇ ਪੰਜਾਬ ਵਿੱਚ ਅੰਗਰੇਜ਼ਾਂ ਦੇ ਖੂਫੀਆ ਏਜੰਟਾਂ ਦਾ ਕੰਮ ਨਿਵਾਇਆ ਮਹਾਰਾਣੀ ਜਿੰਦਾ ਜੀ ਅਸਲੀ ਪਛਾਣ ਬਖ ਬਖ ਸਰੋਤ ਵੱਲੋਂ ਉਹਦੇ ਅਕਸ਼ ਨੂੰ ਖਰਾਬ ਕਰਨ ਦੀਆਂ ਕੋਝੀਆਂ ਚਾਲਾਂ ਦੀ ਨਿਰਖ ਪਰਖ ਕੇ ਅਤੇ ਸਿੱਖ ਰਾਜ ਦੀ ਟੈਂਦੀ ਕਲਾ ਵੇਲੇ ਉਸ ਵੱਲੋਂ ਕੀਤੇ ਸੰਘਰਸ਼ ਅਤੇ ਉਸ ਵੱਲੋਂ ਝੱਲੇ ਦੁੱਖਾਂ ਦਾ ਸਹੀ ਮੁਲਕਨ ਕਰਕੇ ਹੀ ਕੀਤੀ ਜਾ ਸਕਦੀ ਹੈ